ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ ਸੱਤ ਅੱਠ ਦਿਨਾਂ ਦੀ, ਯਾਨੀ ਕਿ ਦਸ ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਤੇ ਜਿਹੜਾ ਇੱਕ ਸਿਸਟਮ ਲੱਗਣ ਜਾ ਰਿਹਾ ਜੀ ਉਹਦੇ ਬਾਰੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਤੇ ਹਰਿਆਣੇ ਰਾਜਸਥਾਨ ਦੇ ਮੌਸਮ ਦੀ ਵੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਇਸ ਲਈ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਤਿੰਨ ਜਨਵਰੀ ਦਾ ਦਿਨ ਹੈ ਅੱਜ ਤੇ ਸ਼ਾਮ ਦੇ ਲਗਭਗ ਛੇ ਸਵਾ ਛੇ ਦਾ ਟਾਈਮ ਹੋਣ ਜਾ ਰਿਹਾ। ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਸੀ ਕਿ ਧੁੰਦ ਜਿਹੜੀ ਹੈ ਉਹ ਜ਼ਮੀਨੀ ਲੈਵਲ 'ਤੇ ਕਾਫੀ ਖੇਤਰਾਂ ਨੂੰ ਜਿਹੜੀ ਪ੍ਰਭਾਵਿਤ ਕਰ ਰਹੀ ਸੀ। ਅੱਜ ਬੀਤੀ ਰਾਤ ਤੋਂ ਧੁੰਦ ਬਣਨੀ ਸ਼ੁਰੂ ਹੋਈ, ਜਿਹੜੀ ਕਿ ਪੰਜਾਬ ਦੇ ਬਹੁਤੇ ਖੇਤਰਾਂ ਨੂੰ ਕਵਰ ਕਰ ਗਈ ਔਰ ਹਰਿਆਣੇ ਰਾਜਸਥਾਨ ਦੇ ਕੁਝ ਖੇਤਰਾਂ ਨੂੰ ਕਵਰ ਕਰ ਗਈ ਸੀ। ਦੁਪਹਿਰ ਤੱਕ ਕੁਝ ਖੇਤਰਾਂ ਦੇ ਵਿੱਚ ਧੁੱਪ ਵੀ ਲੱਗੀ ਹੈ। ਮਾਲਵੇ ਦੇ ਬਹੁਤੇ ਖੇਤਰਾਂ ਦੇ ਵਿੱਚ ਜਿਹੜਾ ਆ ਸੂਰਜ ਚੜ੍ਹਿਆ ਅਤੇ ਨਿੱਘੀ ਨਿੱਘੀ ਧੁੱਪ ਜਿਹੜੀ ਹੈ ਬਹੁਤੇ ਖੇਤਰਾਂ ਦੇ ਵਿੱਚ ਲੱਗੀ ਹੈ। ਦੂਜੇ ਪਾਸੇ ਦੇਖ ਸਕਦੇ ਹਾਂ ਜੀ, ਜੇਕਰ ਇਸ ਵੇਲੇ ਦੀ ਤਸਵੀਰ ਦੇਖੀਏ ਤੇ ਟੁੱਟਵੀਂ ਜਿਹੜੀ ਬੱਦਲਵਾਈ ਆ ਉਹ ਪੰਜਾਬ ਦੇ ਖਾਸ ਕਰ ਮਾਝੇ ਖੇਤਰ ਦੇ ਉੱਪਰ ਦੀ ਲੰਘ ਰਹੀ ਹੈ, ਅਤੇ ਮਾਝੇ ਖੇਤਰਾਂ ਦੇ ਵਿੱਚ ਅੱਜ ਧੁੱਪ ਵੀ ਜਿਹੜੀ ਆ ਘੱਟ ਹੀ ਲੱਗੀ ਆ। ਮਾਲਵੇ ਦੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਸੀ, ਜਿਹਦੇ ਕਰਕੇ ਧੁੱਪ ਬਹੁਤੇ ਖੇਤਰਾਂ ਦੇ ਵਿੱਚ ਚੜ੍ਹੀ ਆ। ਦੂਜੇ ਪਾਸੇ ਤੋਂ ਦੱਸ ਦਈਏ ਕਿ ਇੱਕ ਸਿਸਟਮ ਜਿਹੜਾ ਲੱਗਣਾ ਜੀ ਛੇ, ਸੱਤ, ਅੱਠ ਤਰੀਕ ਨੂੰ, ਜਾਂ ਕਹਿ ਲਈਏ ਪੰਜ ਦੀ ਦੁਪਹਿਰ ਤੋਂ ਬਾਅਦ ਮੌਸਮ ਦੇ ਵਿੱਚ ਤਬਦੀਲੀ ਸੰਭਵ ਹੈ, ਤੇ ਪੰਜ, ਛੇ, ਸੱਤ ਨੂੰ ਵੀ ਲੱਗ ਸਕਦਾ। ਅਤੇ ਇਹ ਸਿਸਟਮ ਦੇ ਸਦਕਾ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਹੋ ਸਕਦੇ ਨੇ। ਕਿਤੇ ਕਿਤੇ ਲਿਮਟਿਡ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਦਰਜ ਹੋ ਸਕਦੀ ਹੈ। ਜਿਵੇਂ ਕਿ ਪਿੱਛੇ ਇਹ ਸਿਸਟਮ ਲੰਘਿਆ ਸੀ, ਉਮੀਦ ਦੇ ਮੁਤਾਬਕ ਘੱਟ ਜਾ ਰਿਹਾ ਸੀ, ਪਰ ਉਹ ਕਾਫੀ ਵੱਡੇ ਖੇਤਰ ਨੂੰ ਕਵਰ ਕਰ ਗਿਆ ਸੀ। ਸੋ ਫਿਲਹਾਲ ਜਿਹੜਾ ਇਹ ਸਿਸਟਮ ਹੈ ਜੀ, ਇਹ ਥੋੜ੍ਹਾ ਲੋ ਪ੍ਰੈਸ਼ਰ ਦੇ ਸਿਸਟਮ ਹੈ ਅਤੇ ਹਲਕੇ ਛਰਾਟੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਦੇਵੇਗਾ ਅਤੇ ਕੁਝ ਖੇਤਰਾਂ ਦੇ ਵਿੱਚ ਦਰਮਿਆਨੇ ਮੀਂਹ ਵੀ ਦਰਜ ਕਰਾ ਸਕਦਾ। ਅਤੇ ਇਹ ਸਿਸਟਮ ਹੈ ਜਿਹੜਾ ਦੁਆਬਾ ਖੇਤਰ, ਮਾਲਵਾ, ਕੇਂਦਰੀ ਮਾਲਵਾ, ਪੂਰਬੀ ਮਾਲਵਾ ਔਰ ਪੁਆਧ ਖੇਤਰ, ਯਾਨੀ ਕਿ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਬਰਨਾਲਾ, ਮਾਨਸਾ, ਮਲੇਰਕੋਟਲਾ। ਪੁਆਧ ਖੇਤਰ ਗੱਲ ਕਰੀਏ ਜੀ, ਚੰਡੀਗੜ੍ਹ, ਮੋਹਾਲੀ, ਰੋਪੜ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਦੁਆਬੇ ਦੇ ਖੇਤਰ ਅਤੇ ਕੁਛ ਖੇਤਰ ਜਿਹੜੇ ਆ ਪਠਾਨਕੋਟ ਵੱਲ ਦੇ ਗੁਰਦਾਸਪੁਰ ਦੇ ਖੇਤਰਾਂ ਦੇ ਵਿੱਚ ਵੀ ਕਿਤੇ ਕਿਤੇ ਛਰਾਟੇ ਲੱਗ ਸਕਦੇ ਆ। ਦੂਜੇ ਪਾਸੇ ਜੀ ਹਰਿਆਣੇ ਦੇ ਪੂਰਬੀ ਖੇਤਰ ਯਮੁਨਾ ਨਗਰ, ਪੰਚਕੁਲਾ, ਅੰਬਾਲਾ, ਕੁਰੂਕਸ਼ੇਤਰ, ਪਾਣੀਪਤ, ਸੋਨੀਪਤ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੇ ਛਰਾਟੇ ਲੱਗਣਗੇ। ਜੇਕਰ ਪੱਛਮੀ ਖੇਤਰਾਂ ਦੀ ਗੱਲ ਕਰੀਏ ਜੀ, ਹਲਕੇ ਛਰਾਟੇ ਦੇ ਆਸਾਰ ਜ਼ਰੂਰ ਰਹਿਣਗੇ, ਪਰ ਬਹੁਤੇ ਵੱਡੇ ਮੀਂਹ ਜਿਹੜੇ ਆ ਪੱਛਮੀ ਖੇਤਰਾਂ ਨੂੰ ਕਵਰ ਨਹੀਂ ਕਰਨਗੇ। ਪੱਛਮੀ ਜ਼ਿਲ੍ਹਿਆਂ ਦੀ ਗੱਲ ਕਰੀਏ, ਭਾਵੇਂ ਉਹ ਪੰਜਾਬ ਦੇ ਨੇ ਭਾਵੇਂ ਹਰਿਆਣੇ ਦੇ ਨੇ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਫਰੀਦਕੋਟ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਤਰਨਤਾਰਨ ਸਾਹਿਬ ਔਰ ਮੋਗੇ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਛਰਾਟੇ ਕਿਤੇ ਕਿਤੇ ਦਰਜ ਹੋ ਜਾਣ, ਇਹ ਤਾਂ ਇਨਕਾਰ ਨਹੀਂ ਕੀਤਾ ਜਾ ਸਕਦਾ। ਅਤੇ ਦੂਜੇ ਪਾਸੇ ਹਰਿਆਣੇ ਦੇ ਜੀ ਸਰਸਾ, ਫਤਿਹਾਬਾਦ, ਭਿਵਾਨੀ, ਜੀਂਦ ਔਰ ਜੇਕਰ ਰਾਜਸਥਾਨ ਦੀ ਗੱਲ ਕਰੀਏ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਚੂਰੂ, ਸੀਕਰ, ਬੀਕਾਨੇਰ, ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਕਿਤੇ ਕੁਛ ਥਾਵਾਂ 'ਤੇ ਹਲਕੇ ਛਰਾਟੇ ਬੱਦਲਵਾਈ ਦੇ ਨਾਲ ਲੱਗ ਸਕਦੇ ਸਕਦੇ ਆ ਜੀ। ਇਸ ਤੋਂ ਬਾਅਦ ਜੀ ਇਹ ਸਿਸਟਮ ਛੇ ਸੱਤ ਤਰੀਕ ਤੱਕ ਸਰਗਰਮ ਰਹੇਗਾ। ਉਸ ਤੋਂ ਬਾਅਦ ਅੱਠ, ਨੌ, ਦਸ, ਗਿਆਰਾਂ ਇਹਨਾਂ ਦਿਨਾਂ ਦੇ ਦਰਮਿਆਨ ਮੌਸਮ ਆਪਣਾ ਠੀਕ ਠਾਕ ਬਣਿਆ ਰਹੇਗਾ। ਅਤੇ ਲੋਹੜੀ ਦੇ ਲਾਗੇ ਇੱਕ ਸਿਸਟਮ ਹੋਰ ਲੱਗਣਾ ਬਾਰਾਂ, ਤੇਰਾਂ, ਚੌਦਾਂ ਦੇ ਆਸ-ਪਾਸ, ਉਹਦੀ ਅਪਡੇਟ ਤੁਹਾਨੂੰ ਮੌਕੇ 'ਤੇ ਦਿਆਂਗੇ, ਕਿਉਂਕਿ ਤਸਵੀਰ ਸਾਫ਼ ਉਦੋਂ ਹੋਏਗੀ ਜਦੋਂ ਇਹ ਸਿਸਟਮ ਲੱਗ ਕੇ ਅੱਗੇ ਲੰਘ ਜਾਏਗਾ, ਅਤੇ ਉਸ ਤੋਂ ਬਾਅਦ ਫਿਰ ਇਹ ਕਨਫਰਮ ਹੋਏਗਾ ਕਿ ਉਹ ਸਿਸਟਮ ਕਿੰਨਾ ਕੁ ਪ੍ਰਭਾਵ ਪਾਏਗਾ ਅਤੇ ਕਿੰਨੇ ਖੇਤਰ ਨੂੰ ਕਵਰ ਕਰੇਗਾ। ਸੋ ਇਹਦਾ ਹੈ ਜੀ ਸਿਸਟਮ ਦੀ ਅਪਡੇਟ। ਅਤੇ ਅੱਗੇ ਆਉਣ ਵਾਲੇ ਦਿਨਾਂ ਦੇ ਦਰਮਿਆਨ ਧੁੰਦ ਵਾਲੇ ਪੱਖ ਤੋਂ ਜੇਕਰ ਦੇਖੀਏ, ਕੱਲ੍ਹ ਵੀ ਧੁੰਦ ਜ਼ਮੀਨੀ ਲੈਵਲ 'ਤੇ ਬਣ ਸਕਦੀ ਹੈ। ਹਾਲਾਂਕਿ ਅੱਜ ਦੇ ਲਈ ਔਰੇਂਜ ਅਲਰਟ ਜਿਹੜੇ ਮੌਸਮ ਵਿਭਾਗ ਨੇ ਜਾਰੀ ਕੀਤੇ ਸੀ, ਕੱਲ੍ਹ ਦੇ ਲਈ ਕੋਈ ਅਲਰਟ ਨਹੀਂ ਹੈ। ਪਰਸੋਂ ਅਲਰਟ ਜ਼ਰੂਰ ਹੈ ਜੀ, ਪੰਜ ਤਰੀਕ ਨੂੰ ਅਤੇ ਛੇ ਤਰੀਕ ਨੂੰ। ਦੋਨਾਂ ਦਿਨਾਂ ਦੇ ਦਰਮਿਆਨ ਗਰਜ ਲਿਸ਼ਕ ਦੇ ਨਾਲ ਤਗੜੇ ਮੀਂਹ ਦਰਜ ਹੋਣਗੇ ਅਤੇ ਕਿਤੇ ਕਿਤੇ ਲਿਮਟਿਡ ਖੇਤਰਾਂ ਦੇ ਵਿੱਚ, ਜਿਵੇਂ ਤੁਹਾਨੂੰ ਦੱਸਿਆ ਕਿ ਹਲਕੀ ਗੜੇਮਾਰੀ ਵੀ ਹੋ ਸਕਦੀ ਹੈ। ਅਤੇ ਬਾਕੀ ਟਾਈਮ ਟੂ ਟਾਈਮ ਤੁਹਾਨੂੰ ਅੰਕੜੇ, ਤੁਹਾਨੂੰ ਅਪਡੇਟ ਜਿਹੜੀ ਅਸੀਂ ਦਿੰਦੇ ਰਹਾਂਗੇ। ਅਤੇ ਬਾਕੀ ਧੁੰਦ ਵਾਲੇ ਅਲਰਟ ਕੱਲ੍ਹ ਨਹੀਂ ਹੈ, ਪਰ ਜ਼ਮੀਨੀ ਲੈਵਲ 'ਤੇ ਧੁੰਦ ਜ਼ਰੂਰ ਬਣੇਗੀ। ਉਹ ਕੁਛ ਸਮੇਂ ਦੇ ਲਈ ਹੋਏਗੀ, ਰਾਤ ਤੋਂ ਜਿਹੜੀ ਆ ਸਵੇਰ ਤੱਕ ਬਣੇਗੀ। ਬਾਕੀ ਜਿਵੇਂ ਜਿਵੇਂ ਸੂਰਜ ਚੜ੍ਹੇਗਾ ਅਤੇ ਧੁੰਦ ਵੀ ਫਿਰ ਥੋੜ੍ਹੀ ਘਟਣੀ ਸ਼ੁਰੂ ਹੋ ਜਾਏਗੀ ਅਤੇ ਪੰਜ ਦੀ ਦੁਪਹਿਰ ਤੋਂ ਬਾਅਦ ਜਾਂ ਕਹਿ ਲਈਏ ਕਿ ਚਾਰ ਦੀ ਰਾਤ ਤੋਂ ਕਿਤੇ ਕਿਤੇ ਬੱਦਲਵਾਈ ਐਂਟਰ ਕਰ ਜਾਏਗੀ ਪੰਜਾਬ ਦੇ ਵਿੱਚ ਅਤੇ ਪੰਜ ਦੀ ਦੁਪਹਿਰ ਤੋਂ ਬਾਅਦ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੋਵੇਗਾ, ਛੇ ਸੱਤ ਤਰੀਕ ਨੂੰ ਮੀਂਹ ਦਰਜ ਕਰਾਵੇਗਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ, ਧੰਨਵਾਦ।